ਮੇਰੇ ਮੇਰੇ ਖਾਸ ਤੌਰ ਤੇ ਰਹੇ ਮੁੱਖ ਮੰਤਰੀ ਪੰਜਾਬ ਔਰ ਸਾਡੇ ਬੀਜੇਪੀ ਦੇ ਸਪੀਟ ਨਹੀਂ ਸੈਂਟਰਲ ਲੈਵਲ ਦੇ ਲੀਡਰ ਸਰਬਾਨ ਕੈਪਟਨ ਅਮਰਿੰਦਰ ਸਿੰਘ ਅਸੀਬ ਸਤਕਾਰ ਨਾਲ ਮਹਾਰਾਜਾ ਸਾਹਿਬ ਕਹਿੰਨੇ ਆ ਉਹ ਸਾਡੇ ਵਿੱਚ ਅੱਜ ਆਏ ਨੇ ਅੱਗੇ ਫਰੀਦਕੋਟ ਉਹਨਾਂ ਨੇ ਇੱਕ ਵੱਡੀ ਅਕਾਲੀ ਦਲ ਤੋਂ ਜੁਆਇਨਿੰਗ ਕਰਵਾਨੀ ਹੈ ਸੋ ਉਹਦੇ ਕਰਕੇ ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਮੇਰੇ ਨਾਲ ਹਮੇਸ਼ਾ ਉਹਨਾਂ ਨੇ ਇਦਾਂ ਪਿਆਰ ਦਿੱਤਾ ਮੈਨੂੰ ਔਰ ਅੱਜ ਵੀ ਮੇਰੇ ਕੋਲ ਰੁਕੇ ਨੇ ਮੈਂ ਉਹਨਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ ਉੱਥੇ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਔਰ ਨਾਲ ਮੇਰੇ ਪੰਜਾਬ ਦੇ ਸਾਡੇ ਜਨਨ ਸੈਕਟਰੀ ਅਨੰਤ ਸਿੰਘ ਜੀ ਆਏ ਨੇ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਹੋਰ ਸਾਡੇ ਸਾਰੇ ਚਾਲ ਸਾਹਿਬ ਦਰਜਬ ਦਰਜਾ ਬਾਕੀ ਸਾਰੇ ਤੁਸੀਂ ਲੋਕ ਜਿੰਨੇ ਮੇਰੇ ਸਾਥੀ ਇੱਥੇ ਆਏ ਨੇ ਡਿਸਟ੍ਰਿਕਟ ਦੇ ਦਰਜਬ ਦਰਜਾ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਔਰ ਮੈਂ ਬੇਨਤੀ ਕਰੂੰਗਾ ਸਾਡੇ ਗੁਰਪੀਰ ਸੀਐਮ ਸਾਹਿਬ ਨੂੰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਹ ਅੱਜ ਪ੍ਰੈਸ ਨਾਲ ਮੁਖਾਤਬ ਹੋਣ ਔਰ ਸਾਨੂੰ ਵੀ ਦਿਸ਼ਾ ਨਿਰਦੇਸ਼ ਦੇਣ ਔਰ ਪ੍ਰੈਸ ਨੂੰ ਵੀ ਅੱਜ ਦੱਸਣ ਸਰ ਅੱਜ ਅਸੀਂ ਆਏ ਆ ਫਰੀਦਕੋਟ ਵਾਸਤੇ ਲੇਕਿਨ ਮੈਨੂੰ ਡਾਕਟਰ ਸਾਹਿਬ ਦਾ ਟੈਲੀਫੋਨ ਗਿਆ ਸੀ ਕਿ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਸਾਨੂੰ ਰੁੱਕ ਕੇ ਮਿਲ ਕੇ ਜਾਣਾ ਤਾਂ ਮੈਂ ਆ ਰੁਕਿਆ ਔਰੇ ਔਰ ਉਹਨਾਂ ਖੁਸ਼ੀ ਹੋਈ ਹੈ ਪਹਿਲੀ ਵਾਰ ਬੜੀ ਦੇਰ ਤੋਂ ਬਾਅਦ ਮੈਂ ਬਾਹਰ ਆਇਆ ਕਿਉਂਕਿ ਮੇਰਾ ਇੱਕ ਮੈਡੀਕਲ ਪ੍ਰੋਬਲਮ ਸੀ ਮੇਰੀ 3 ਦੀ ਹੱਡੀ ਮੈਂ ਦੱਸ ਹੀ ਦੇਣਾ ਤੁਹਾਨੂੰ ਉਹਦੇ ਚ ਪੁਰਾਣੀ ਫੌਜ ਦੇ ਸਮੇਂ ਤੋਂ 60 ਵਜੇ ਸੀ ਉੱਥੇ ਆਪਰੇਸ਼ਨ ਕਰਨੀ ਪਈ ਉਹਦੇ 2-3 ਸਾਲ ਲੱਗੇ ਨੇ ਉਹਨੂੰ ਸੈਟਲ ਹੋਣ ਨੂੰ ਹੁਣ ਚੜ੍ਹਦੀ ਕਲਾ ਚ ਹੈ ਔਰ ਹੁਣ ਅਸੀਂ ਨਿਕਲੇ ਹੋਏ ਆ ਮੈਦਾਨ ਚ ਔਰ ਮੈਦਾਨ ਫੜੇ ਕਰਕੇ ਹੀ ਛੱਡਾਂਗੇ ਆਪਾਂ ਤੇ ਇਹ ਸਾਡਾ ਹੁਣ ਮਕਸਦ ਹੈ ਔਰ ਪਾਰਟੀ ਪੂਰੀ ਤਰ੍ਹਾਂ ਤੇ ਲੱਗੀ ਹੋਈ ਹੈ ਸਾਰੇ ਪੰਜਾਬ ચૂંટણી ਤਰਨਤਾਰਨ ਇਲੈਕਸ਼ਨਾਂ ਹੋ ਰਹੀਆਂ ਨੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਫਤਿਹ ਉੱਥੇ ਵੀ ਹੋਣੀ ਹੈ ਹੁਣ ਤੁਸੀਂ ਦੱਸੋ ਕੁਝ ਨਹੀਂ ਮੈਂ ਕੁਝ ਨਹੀਂ ਕਿਹਾ ਕਿ ਮੈਂ ਕਰੂੰਗਾ ਮੈਂ ਨਾ ਕਿਹਾ ਸੀ ਕਿ ਇਲੈਕਟ ਪਾਰਟੀ ਵਾਸਤੇ ਦਬ ਕੇ ਅਸੀਂ ਮਦਦ ਕਰਾਂਗੇ ਔਰ ਹੁਣ ਸਤਾਈਤਾ ਛੱਡੋ ਹੁਣ ਤਾਂ ਆਪਾਂ ਹੁਣ ਆਪਾਂ 2 2000 ਕੁਝ ਹੁਣ ਤੋਂ ਹੀ ਸ਼ੁਰੂ ਕੰਮ ਹੈ ਸਾਡਾ ਤਾਂ ਔਰ ਉਹ ਤੋਂ ਤਾਈ ਤਾਂ ਪੱਕ ਜਾਣਾ ਹੈ ਕੰਮ ਸਭ ਕੁਝ ਅਸੀਂ ਦਮ ਕੇ ਲੜਾਂਗੇ ਔਰ ਜਿੱਤਾਂਗੇ ਅਸੀਂ ਉਹ ਗਵਰਨਮੈਂਟ ਬਣਾਵਾਂਗੇ ਪੰਜਾਬ ਦੇ ਵਿੱਚ ਭਾਜਪਾ ਨਾਲ ਕਰਜਾਂ ਦਾ ਸਮਝੌਤਾ ਹੋ ਸਕਦਾ ਕਿ ਚੱਲ ਰਹੀ ਹੈ ਗੱਲਬਾਤ ਦੇਖੋ ਪਹਿਲਾਂ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ ਚ ਔਰ ਉਹ ਕਰਦੀਆਂ ਸਾਡੀ ਨੈਸ਼ਨਲ ਬੋਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ ਲੇਕਿਨ ਕੀ ਪਤਾ ਹੈ ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਹੈ ਜਿਸ ਤਰੀਕੇ ਨਾਲ ਲੋਕ ਅੱਜ ਆ ਰਹੇ ਨੇ ਪਾਰਟੀ ਜੁੜ ਰਹੇ ਨੇ ਸਾਧਰਨ ਨੂੰ ਕਿਤੇ ਦੀ ਲੋੜ ਦੋਰ ਵੀ ਨਾ ਪਵੇ ਆਪਣੇ ਆਪ ਹੀ ਅਸੀਂ ਲੜ ਸਕੀਏ ਸਰਪਾ ਸਭ ਇਹੀ ਚੀਜ਼ ਬਲ ਤਰਨਤਾਰਨ ਕੋਲ ਲਗੂ ਕੀਤੀ ਗਈ ਜੇ ਅਸੀਂ ਕੋਈ ਜੀ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਲਾਤੀਗਾ ਪਰ ਭਾਗਪਾਣ ਨੂੰ ਅੱਛਾ ਕੁਝ ਕੋ ਸੋਕੇ ਸਰਕਾਰੀ ਦੇ ਕਮੈਂਟ ਜੋ ਮੈਨੂੰ ਪਤਾ ਲੱਗ ਰਿਹਾ ਮੈਂ ਤਾਂ ਗਿਆ ਨਹੀਂ ਹਾਲੇ ਤਰਨਤਾਰਨ ਮੈਂ ਜਾਊਗਾ ਹੁਣ ਅਖੀਰ ਦਾ ਮੇਰਾ ਕੱਲ ਕੁਝ ਦਿਨ ਰਹਿ ਗਏ ਲੇਕਿਨ ਜੋ ਪਤਾ ਲੱਗ ਰਿਹਾ ਹੈ ਕਿ ਬੜੀ ਅੱਛੀ ਲੜਾਈ ਹੈ ਕੱਲ ਮੇਰੀ

ਉਹ ਤਾਂ 트럼ਪ ਕਰਦਾ ਹੈ 트럼ਪ ਤਾਂ ਦੇਖਿਆ ਹੋਣਾ ਤੁਸੀਂ ਉਹ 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 ਪਤਾ ਨਹੀਂ ਕਿਹੜੇ ਮੁਲਕ ਚ ਗਿਆ ਸੀ ਔਰ ਉਥੇ ਡਾਂਸ ਡਾਂਸ ਕਰ ਰਿਹਾ ਸੀਗਾ ਤੁਸੀਂ ਜਾ ਇਹਨਾਂ ਨੂੰ ਪਤਾ ਹੈ ਪਿੱਛੇ ਬੈਠੇ ਖੜੇ ਨੇ ਇਹ ਤਾਂ ਹੁਣ ਇਹ ਇਹ ਛੋਟੀਆਂ ਗੱਲਾਂ ਨਹੀਂ ਕਰਨ ਵਾਲੀਆਂ ਗੱਲ ਇਹ ਸਮਝਣ ਵਾਲੀ ਇਹ ਹੈ ਇੱਕ ਗਵਰਨਮੈਂਟ ਨੇ ਜਿਹੜੀ ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ ਬਹੁਤ ਮੁਲਕ ਬਾਹਲੇ ਮੁਲਕਾਂ ਚ ਐਂਡ ਹਿੰਦੁਸਤਾਨ ਇਟ ਇਜ਼ ਦਿ ਮੋਦੀ ਗਵਰਨਮੈਂਟ ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਵਿਛਿਆ ਹੋਇਆ ਜਿੱਥੇ ਜਾਂਦੇ ਨੇ ਉਹਨਾਂ ਨੂੰ ਪੂਰੀ ਉਹਨਾਂ ਨੂੰ ਸਪੋਰਟ ਦੱਬ ਕੇ ਮਿਲਦੀ ਹੈ ਲੋਕਾਂ ਦੀ ਅ ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ ਤੁਸੀਂ ਦੇਖਿਆ ਨਹੀਂ ਅਮਰੀਕਾ ਮੋਦੀ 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 ਜਿਹੜੇ ਤੇ ਨਾਰੇ ਬਜਰੇ ਸੀ ਉੱਥੇ ਔਰ ਜਿੱਥੇ ਤਾਂ ਹਿੰਦੁਸਤਾਨ ਦਾ ਕੰਮ ਹੈ ਇਕਨੋਮੀ ਜਿਸ ਤਰੀਕਾ ਸਾਡੀ ਵੱਧ ਰਹੀ ਹੈ ਹੁਣ ਅਸੀਂ ਪਹਿਲਾਂ ਡਿਫੈਂਸ ਪ੍ਰਕਿਊਰਮੈਂਟ ਕਰਦੇ ਸੀ ਹੁਣ ਡਿਫੈਂਸ ਡਿਫੈਂਸ ਐਕਸਪੋਰਟ ਕਰ ਰਹੇ ਆਪਾਂ انڈسٹری آ رہی ہے دب کے کالی پیپر سائن کی تینے ہون کمرشل ائرلائنرز بھی بنا بڑھون لگے تو سا ہندوستان انڈر دس گورنمنٹ انڈر گورمنٹ موڈی گورنمنٹ بہت ڈوبلپمنٹ کے راہ ترے ہوئے اور واہی کی کرپا نال ایک سمیں آئے گا آج جسی انہوں سمجھ دے ہیں جو آج ایکانومس نے کہ انڈیا is نمبر فورتھ گروئنگ اکانمی in the world اور چائنہ تو بھی اسی اگے نکل گئے ساڈا جی ڈی پی چائنا تو اگے ہے ਸੋ ਚਾਈਨਾ ਸਾ ਤੋਂ ਬਹੁਤ ਅੱਗੇ ਹੁੰਦਾ ਸੀ ਹੁਣ ਅਸੀਂ ਨੰਬਰ 3 ਤੇ ਆ ਗਏ ਆਂ ਔਰ ਅਸੀਂ ਸਮੇਂ ਆਊਗਾ ਸ਼ਾਇਦ ਨੰਬਰ 1 ਤੇ ਪਹੁੰਚ ਜਾਈਏ ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ ਔਰ ਇਹ ਚੱਲੇਗੀ 댓 ਮੀਨਸ ਹਿੰਦੁਸਤਾਨ ਦੇ ਲਈ ਬੀਜੇਪੀ ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ ਤਾਂ ਜਾ ਕੇ ਥੋੜੀ ਡਿਵੈਲਪਮੈਂਟ ਹੋਏਗੀ ਆਦਰਵਾਇਜ਼ ਆਪਾਂ ਸਾਰੀ ਗਵਰਨਮੈਂਟ ਦੇਖਣੀ ਆ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ ਸਰਦਾਰ ਸਾਹਿਬ ਕਰਮਚਾਰੀ ਜਿਹੜੇ ਬਾਈ ਇਲੈਕਸ਼ਨ ਹੋ ਰਹੇ ਨੇ ਪੰਥਕ ਸੀਟ ਨੇ ਕੋਈ ਆਪਣੇ ਖਾਸ ਖਾਲਸਾ ਵੱਲੋਂ ਵੀ ਉਮੀਦਵਾਰ ਅੱਲਾ ਕਿੰਨੇ ਕਿ ਟਫ ਫਾਈਟਸ ਹੋਵੇ ਤੇ ਕਿੰਨੀ ਕਿੰਨਾ ਕੁ ਦੇਖੋ ਮੈਂ ਮੇਰੇ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੇ ਉੱਥੇ ਸਾਡੇ ਪਾਰਟੀ ਦੇ ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਉਹ ਬੜੇ ਕੌਨਫੀਡੈਂਟ ਨੇ ਲੇਕਿਨ ਮੈਂ ਕਹਿ ਨਹੀਂ ਸਕਦਾ ਜਦ ਮੈਂ ਜਾਊਂਗਾ ਇੱਕ ਦੋ ਦਿਨਾਂ ਦੇ ਵਿੱਚ ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕੂਗਾ ਕੈਪਟਨ ਰਾਜਾਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਇਹ ਕਿ ਗੁੱਟਕਾ ਸਾਹਿਬ ਚੱਕ ਕੀ ਇਹਨਾਂ ਨੇ ਬਹੁਤ ਵਾਰੀ ਹੈ ਕਾਂਗਰਸ ਦਾ ਬੇੜਾ ਕਰ ਦੇਖੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਖਿਆਲ ਮੈਂ ਤਾਂ ਸੌਕ ਵਾਰ ਤਾਂ ਮੈਂ ਸੁਣ ਲਿਆ ਇਨਾ ਦੇ ਬੋਲਦੇ ਹੋਏ ਹੋਇਆ ਕੀ ਸੀ ਮੈਂ ਗਿਆ ਸੀਗਾ ਉਥੇ ਅ ਬਟਿੰਡੇ ਦੇ ਵਿੱਚ ਬਟਿੰਡੇ ਵਿੱਚ ਔਰ ਉਥੇ ਦਮਨਵਾ ਸਾਹਿਬ ਨੇੜੇ ਹੀ ਸੀ ਤਾਂ ਮੈਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਨਵਾ ਸਾਹਿਬ ਦੇ ਸਾਹਮਣੇ ਮੈਂ ਸੌਖਾ ਨੇ ਕਿ ਇਸ ਨਸ਼ੇ ਦਾ ਮੈਂ ਲੱਕ ਤੋੜ ਦੂੰਗਾ ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ ਉਹ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰੱਗ ਇਸਟੈਬਲਿਸ਼ਮੈਂਟ ਮੈਂ ਜਿਹੜੀ ਬਣਾਈ ਸੀ ਔਰ ਸਖੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਾ ਦੇ ਵਿੱਚ ਸਮਾ ਮੇਰੇ ਜੇਲ ਮਿਨਿਸਟਰ ਨੇ ਔਰ ਜੇਲ ਮੈਕਮ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾ ਜਗ੍ਹਾ ਨਹੀਂ ਰਹੀ ਅਮੈਂ ਉਹਨਾਂ ਨੂੰ ਕਿਹਾ ਸੀ ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ ਸੋ ਇਹ ਬੰਦਾ ਅੱਛਾ ਉਹਦੇ ਵਿੱਚ ਤੁਸੀਂ ਫੇਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਦੀ ਹੋ ਰਹੀ ਹੈ ਵਿਕਰਮ ਮਜੀਠੇ ਦੀ ਸੌਰੀ ਹਰਪ੍ਰੀਤ ਸਿੱਧੂ ਮੈਂ ਕਹ ਰਿਹਾ ਮ ਵਿਕਰਮ ਮਜੀਠੇ ਦੀ ਉਹ ਤੁਸੀਂ ਬੰਦਲੇ ਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹਨਾਂ ਨੇ ਜਾ ਕੇ ਇੱਕ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤਮਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਇਹ ਨਹੀਂ ਇਹ ਕੌਣ ਹੁੰਦਾ ਚੀਫ ਮਿੰਿਸਟਰ ਕਰਨੋ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਇਹ ਨਹੀਂ ਹੋ ਸਕਦੀ ਇਹ ਨਾ ਪੋਸੀਬਲ ਹੈ दैट इज व्हाई ਮੇ ਕੇਸ ਮਜੀਟਾ ਮਜੀਟਾ ਮੇਰਾ ਕੋਈ ਮੀਟਾ ਮਜੀਟਾ ਮੇਰਾ ਕੋਈ ਅਹਿਲੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਜ਼ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ ਕਿ ਇੱਕ ਵਾਰ ਯੂ ਹੈਵ ਗਾਟ ਅ ক্লোਜ਼ਡ ਆਨ ਵਿਲੋ ਹਾਈ ਕੋਰਟ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ ਨੂੰ ਫੜ ਕੇ ਅੰਦਰ ਕਰ ਦੋ ਜੇ ਇਹ ਗਲਤ ਬਾਤ ਹੈ ਜੀ ਬਿਆਨ ਆ ਰਿਹਾ ਜੀ ਰਾਜਾਪਿੰਡ ਦਾ ਇੱਕ ਬਿਆਨ ਆ ਰਿਹਾ ਕਹਿੰਦਾ ਵੀ ਜਦੋਂ ਮੇਰੀ ਸਰਕਾਰ ਸਾਡੀ ਸਰਕਾਰ ਬਣ ਜੇ ਤਾਂ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਕੀ ਹੋਗਾ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਪਹਿਲਾਂ ਤਾਂ ਉਹ ਆਪਣੀ ਆਪਣੇ ਵਾਲੀ ਝਾਕੇ ਥੋੜਾ ਬਹੁਤਾ ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਰਿੰਗ ਨੂੰ ਪੁੱਛੋ